Yeah. you ਇਹ ਵਿਸ਼ਾ ਨਿਰਦੇਸ਼ਾ ਹੈ ਜੁਰਮ ਦੇ ਖਿਲਾਫ ਇੱਕ ਖਾਸ ਜਿਹੜੀ ਸਖਤ ਮੁਹਿੰਮ ਚਲਾਈ ਗਈ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਪਲਾਈ ਕੀਤੀ ਹੈ ਜੇਤੇ ਤਹਿਤ ਕਪੂਰਥਲਾ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹਨ ਤੇ ਇਹਨਾਂ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਜਿਹੜਾ ਅਸਲਾ ਅਤੇ ਜਿਹੜਾ ਐਮਨਿਸ਼ਨ ਉਹ ਵੀ ਰਿਕਵਰ ਕੀਤਾ ਹੈ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਸਿਗੀ ਕੁਝ ਲੋਕ ਹੈਗੇ ਆ ਉਹਨਾਂ ਕੋਲ ਜਿਹੜੇ ਨਜਾਇਜ਼ ਵੈਪਨ ਸਿਗੇ ਤੇ ਇਹਦੀ ਲੜੀ ਦੇ ਵਿੱਚ ਕਾਰਵਾਈ ਕਰਦੇ ਹੋਏ ਟੀਮਾਂ ਜਿਹੜੀਆਂ ਐਸਪੀ ਡੀ ਸਾਹਿਬ ਡੀਐਸਪੀ ਡੀ ਐਸਪੀ ਹੈੱਡਕ quartਰ ਸਾਹਿਬ ਇੰਚਾਰਜ ਸਹੀ ਹੈ ਤੇ ਹੋਰ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਇਹ ਦੋਸ਼ੀਆਂ ਦੀ ਜਿਹੜੀ ਮਾਰਕਿੰਗ ਕੀਤੀ ਗਈ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸ਼ੁਰੂ ਚ ਜਿਹੜੇ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਨਾਂ ਹੈਗਾ ਅਰਜਨ ਸਿੰਘ ਉਰਫ ਗੋਪੀ ਪਿੰਡ ਜਿਹੜਾ ਮੰਡੇਰਵੇ ਢਿਲਵਾ ਥਾਣਾ ਅਤੇ ਗੁਰਪ੍ਰੀਤ ਸਿੰਘ ਮਨੀ ਲਖਨਕੜਾ ਪਿੰਡ ਦਾ ਥਾਣਾ ਜਿਹੜਾ ਸਦਰ ਕਪੂਰਥਲਾ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਜਿਹੜੇ 2 ਪਿਸਤੌਲ 32 ਬੋਲ ਜਿਹੜੇ ਨਜਾਇਜ਼ ਦੇਸੀ ਪਿਸਤੌਲ ਸਮੇਤ ਰੌਂਦ ਇਹਨਾਂ ਕੋਲੋਂ ਰਿਕਵਰ ਹੋਇਆ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਇੱਕ ਨਵਜੋਤ ਸਿੰਘ ਉਰਫ ਮਨੀ ਆ ਜਿਹੜਾ ਮੁਸ਼ਕਵੇਦ ਪਿੰਡ ਹੈਗਾ ਇਹ ਥਾਣਾ ਕਤਵਾਲੀ ਕਪੂਰਥਲਾ ਦੇ ਵਿੱਚ ਉਹਨੂੰ ਵੀ ਜਿਹੜਾ ਅਸੀਂ ਅਰੈਸਟ ਕੀਤਾ ਹੈਗਾ ਇਹਦੇ ਕੋਲੋਂ ਵੀ ਦੋ ਜਿਹੜੇ ਜਿਹੜੇ ਪਿਸਤੌਲ ਲੈ ਕੇ 32 ਬੋਲ ਤੇ ਸਮੇਤ ਰੌਂਦ ਉਹ ਜਿਹੜਾ ਇਹਨਾਂ ਕੋਲੋਂ ਰਿਕਵਰ ਹੋਏ ਆ ਸਰ ਕਿਹੜੀ ਤਰ੍ਹਾਂ ਦੇ ਦੁਰਪਰਚਨ ਅਕਿੱਤਾ ਹੈ ਇਹਦੇ ਅਰੈਸਟ ਜਿਹੜੀ ਕੀਤੀ ਗਈ ਹੈ 302 ਨੰਬਰ ਮੁਕੱਦਮਾ ਹੈਗਾ ਜਿਹੜਾ ਜਿਹੜਾ ਸਿਟੀ ਕਪੂਰਥਲਾ ਦੇ ਵਿੱਚ ਦਰਜ ਕੀਤਾ ਹੈ ਧਾਰਾ 111 ਭਾਰਤੀ ਨਿਆਇ ਸੰਹਿਤਾ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜਾ ਬੜੀ ਸਖਤ ਧਾਰਾ ਹੈਗੀ ਹੈ ਉਹਦੇ ਵਿੱਚ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਸਰ ਜਿਹੜੀ ਜੋਥ ਮਤਲਬ ਕਿ ਕਹ ਲੋ ਕਿ ਗਲਤ ਰਸਤੇ ਜਾ ਰਹੀ ਹੈ ਤਾਂ ਪੁਲਿਸ ਪਛਾਣ ਵੱਲੋਂ ਅਵੇਰਨੈਸਲੀ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰ ਰਹੇ ਹਨ ਜਿਹੜੇ ਨਾਲ ਜੁੜਿਆ ਸਵਾਲ ਹੈ ਜਿਹੜੇ ਕ੍ਰਾਈਮਨਲਸ ਨੇ ਇਹਨਾਂ ਦਾ ਏਜ ਗਰੁੱਪ ਜਿਹੜਾ ਹੈ ਨੀਅਰ 20 ਐ 20 ਪਲੱਸ ਹੈ ਤਾਂ ਇਹ ਲੋਕ ਕਿਸ ਤਰ੍ਹਾਂ ਆ ਗਏ ਇਹਨਾਂ ਦਾ ਪ੍ਰੋਫਾਈਲ ਕੀ ਔਰ ਕਿਹੜੇ ਇਹ ਕੰਮ ਚ ਇਹਨਾਂ ਨੇ ਵੈਪਨਸ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਜੋ ਕਿ ਪੁਲਿਸ ਨੇ ਉਸ ਕੰਮ ਨੂੰ ਰੋਕ ਲਿਆ ਨਹੀਂ ਬਿਲਕੁਲ ਆ ਜਿਹੜਾ ਲਬਜੋਤ ਸਿੰਘ ਹੈਗਾ ਮੁੱਢਲੀ ਤਫ਼ਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹਦੇ ਉੱਤੇ ਅਲਰੇਡੀ ਪੰਜ ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਦਰਜ ਸੀਗੇ ਜਿਹਦੇ ਵਿੱਚ ਇਹ ਵਕਫਾ ਸੰਗਧੀਨਤਾ ਰਾਰਮਾ ਤਹਿਤ ਮੁਕਦਮੇ ਦਰਜ ਸਨ ਤੇ ਮਾਰਚ 2024 ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਜਿਹੜੇ ਇਹਦੇ ਕੋਲੋਂ ਫੇਰ ਦੁਬਾਰਾ ਦੋ ਜਿਹੜੇ ਨਜਾਇਜ਼ ਪਿਸਤੌਲ ਦੇਸੀ ਪਿਸਤੌਲ ਰਿਕਵਰ ਹੋਈ ਹੈ ਇਹਦੀ ਜਿਹੜੀ ਲੋਕਲ ਲੈਵਲ ਤੇ ਕਾਫੀ ਜਿਹੜੀ ਕ੍ਰਿਮੀਨਲ ਅਨਸਰਾਂ ਨਾਲ ਜਿਹੜੀ ਲਾਕਡਾਊਨ ਸੀਗੀ ਤੇ ਸਾਨੂੰ ਇਹਦੀ ਵੀ ਇਨਫੋਰਮੇਸ਼ਨ ਸੀ ਕਿ ਜਿਹੜੀ ਲਾਕਡਾਊਨ ਦੇ ਵਿੱਚ ਕੋਈ ਵੱਡੀ ਜਿਹੜੀ ਵਾਰਦਾਤ ਵੀ ਇਹ ਕਰ ਸਕਦੇ ਸਰ ਤੇ ਇਮੀਡੀਏਟਲੀ ਕਪੂਥਲਾ ਪੁਲਿਸ ਨੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਰੈਲਵੈਂਟਿਵ ਐਕਸ਼ਨ ਕੀਤਾ ਹੈ ਤੇ ਵੱਡੀ ਵਾਰਦਾਤ ਜਿਹੜੀ ਉਹਨੂੰ ਹੋਣ ਤੋਂ ਰੋਕਿਆ ਸਰ ਇਹ ਏਜ ਗਰੁੱਪ ਤੇ ਦੱਸ ਦੇਣਾ ਇੱਕ ਜਿਹੜਾ ਇਹਨਾਂ ਕੋਲ ਪਿਸਟਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਖਿਡੌਣਾ ਪਿਸਟੋਲ ਟੋਏ ਪੂਰੀ ਬਾਰੇ ਦੱਸੂंगे ਕਿ ਉਹ ਕਿਸ ਤਰ੍ਹਾਂ ਦਾ ਮੇਡ ਹੈ ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦੀ ਰਿਕਵਰੀ ਹੈ ਉਰੇ ਕਿੱਥੇ ਯੂਜ਼ ਕਰਨਾ ਚਾਹੁੰਦੇ ਕਿਸ ਗਰੁੱਪ ਦੇ ਇਹ ਬਿਲਕੁਲ ਇੱਕ ਜਿਹੜਾ ਟॉय ਪਿਸਟਲ ਰਿਕਵਰ ਹੋਇਆ ਹੈ ਇਹ ਕਾਫੀ ਜਿਹੜਾ ਪਿਸਟੋਲ ਵਜਨ ਚ ਕਾਫੀ ਭਾਰਾ ਹੈਗਾ ਹੈ ਇਹ ਕੋਈ ਪਲਾਸਟਿਕ ਦਾ ਨਹੀਂ ਇਹ ਮੈਟਲ ਦਾ ਹੀ ਜਿਹੜਾ ਬਣਿਆ ਹੋਇਆ ਤੇ ਆ ਜਿਹੜਾ ਪਿਸਟੋਲ ਇਹਨੂੰ ਕਿਸੇ ਸਨੇਚਿੰਗ ਜਾਂ ਹੋਰ ਕਿਸੇ ਜਿਹੜੀ ਵਾਰਦਾਤ ਹੈ ਉਹਦੇ ਵਿੱਚ ਵੀ ਇਹ ਡਰਾਉਂਡ ਧਮਕਾਉਣ ਲਈ ਜਿਹੜਾ ਵਰਤ ਸਕਦੇ ਸੀ ਆ ਜਿਹੜੀ ਮੁੱਢਲੀ ਤਫ਼ਤੀਸ਼ ਚ ਜਿਹੜੀ ਇਹ ਗੱਲ ਸਾਹਮਣੇ ਆਈ ਹੈਗੀ ਕਿ ਇਹ ਜਿਹੜਾ ਵੈਪਨ ਇਹਨਾਂ ਨੇ ਬੇਸਿਕਲੀ ਇਸ ਕਿਸੇ ਵਾਰਦਾਤ ਚ ਹੀ ਵਰਤਣਾ ਸੀ ਤਫ਼ਤੀਸ਼ ਅੱਦੇ ਚੱਲ ਰਹੀ ਹੈਗੀ ਆ ਫੋਰਡੂਗਾਈ ਨਾਲ ਇਹਦੇ ਬਹੁਤ ਬੈਕਵਰਡ ਤੇ ਫੋਰਵਰਡ ਲਿਕਵੇਜਸ ਤੇ ਕੰਮ ਕੀਤਾ। ਸਰ ਕੁਝ ਪਤਾ ਲੱਗਾ ਕਿ ਵੈਪਨ ਕਿੱਥੋਂ ਲਿਆਂਦੇ ਸੀ ਇਹ। ਇਹਦੇ ਵਿੱਚ ਕੁਝ ਵੈਪਨਸ ਹੈਗੇ ਆ ਜੋ ਸਟੇਟ ਮੱਧ ਪ੍ਰਦੇਸ਼ ਤੋਂ ਜਿਹੜੇ ਇਹਨਾਂ ਨੇ ਆਪਣੇ ਕੰਟੈਕਟਸ ਸੇ ਥਰੂ ਲਿਆਂਦੇ ਸੀਗੇ। ਆਪਾਂ ਠੀਕ ਕਰਦੇ ਬਾਅਦ। ਸਰ ਇਹ ਲਾਸਟ ਕੁਸਚਨ ਹੈ ਕਿ ਇਹ ਇਹ ਜਿੱਦਾਂ ਜੇਲ ਵਿੱਚ ਵੀ ਰਹੇ ਨੇ ਕੀ ਇਹ ਐਡਿਕਟ ਸੀ ਜਾਂ ਜੇਲ ਦਾ ਨੈਟਵਰਕ ਸੀ ਇਹ ਨੌਜਵਾਨ ਨੇ ਨੌਜਵਾਨਾਂ ਨੂੰ ਇਸ ਤਰ੍ਹਾਂ ਲਿਆਣਾ ਪੁਲਿਸ ਕਿਸ ਤਰ੍ਹਾਂ ਦੀ? ਨੀ ਬਿਲਕੁਲ ਜਿਵੇਂ ਪਹਿਲਾਂ ਹੀ ਦੱਸਿਆ ਕਿ ਪੰਜ ਮੁਕਾਦਮੇ ਤੇ ਆਲਰੇਡੀ ਦੱਟ ਸੀਗੇ ਤੇ ਜੇਲ੍ਹ ਤੋਂ ਜਿਹੜਾ ਬਾਹਰ ਆਇਆ ਸੀ ਜੇਲ੍ਹ ਦੇ ਵਿੱਚ ਰਹਿ ਕੇ ਤੇ ਜੇਲ੍ਹ ਦੇ ਵਿੱਚ ਵੀ ਜਿਹੜੇ ਕੰਟੈਕਟਸ ਬਣੇ ਹਨ ਤੇ ਇਸ ਗੱਲ ਤੋਂ ਜਿਹੜਾ ਨਾ ਹੀ ਨਹੀਂ ਕੀ ਕੀਤੀ ਜਾ ਸਕਦੀ ਕਿ ਜਿਹੜਾ ਜੇਲ੍ਹ ਦੇ ਕੰਟੈਕਟਸ ਯੂਜ਼ ਕਰਕੇ ਉਹ ਜਿਹੇ ਵੱਡੀ ਮਾਰਦਾ ਕਰ ਸਕਦੇ ਸੀ